ਮੈਂ ਪੰਜਾਬ ਸਰਕਾਰ ਦਾ, ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਸ ਸੇਵਾ ਕਰਨ ਦਾ ਮੌਕਾ ਦਿੱਤਾ।
ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ ਯੋਗਾ ਦਾ।
ਮੈਂ ਆਪਣੀ ਡਿਗਰੀ ਫਤਿਹਗੜ੍ਹ ਸਾਹਿਬ ਤੋਂ ਹੀ ਕੀਤੀ ਹੈ। BPEd, MPEd, post graduate diploma ਕੀਤਾ ਹੈ ਯੋਗਾ ਦੇ ਵਿੱਚ। ਮੈਨੂੰ ਆਪਣੇ ਜ਼ਿਲ੍ਹੇ ਦੇ ਵਿੱਚ ਆਪਣੀ ਇਹ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਹਾਂ।
ਅਸੀਂ ਤਕਰੀਬਨ 4 ਮਹੀਨੇ ਤੋਂ ਲਗਾਤਾਰ ਇੱਥੇ CM ਦੀ ਯੋਗਸ਼ਾਲਾ ਦਾ ਲਾਭ ਉਠਾ ਰਹੇ ਹਾਂ। ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਵਧੀਆ ਉਪਰਾਲਾ ਹੈ ਸਾਡੀ ਸਿਹਤ ਦਾ ਧਿਆਨ ਰੱਖਣ ਵਾਸਤੇ। ਆਮ ਲੇਡੀਜ਼ ਅਸੀਂ ਅਬ ਘਰੇ ਬੈਠੀਆਂ ਰਹਿੰਦੀਆਂ ਸੀਗੀਆਂ।
ਯੋਗਾ ਦੇ ਕਰਨ ਦੇ ਨਾਲ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਹੈ।
ਯੋਗਾ ਦੇ ਨਾਲ ਅਸੀਂ ਇੱਕ ਤਾਂ ਸਾਰੀਆਂ ਜਿਹੜੇ ਘਰ 'ਚ ਇਕੱਲੀਆਂ ਰਹਿੰਦੀਆਂ ਸੀ ਲੇਡੀਜ਼, ਉਹ ਇਕੱਠੀਆਂ ਹੋ ਜਾਂਦੀਆਂ। ਜੋ ਡਿਪਰੈਸ਼ਨ ਦੀ ਪ੍ਰੋਬਲਮ ਸੀਗੀ, ਬਹੁਤ ਸਾਰੇ ਲੋਕਾਂ ਦੀ ਠੀਕ ਹੋਈ ਹੈ। ਤੇ ਸਾਡੇ ਦੇਖਦੇ ਦੇਖਦੇ ਕਿੰਨੀ ਉਹਨਾਂ ਦੀ ਸਿਹਤ 'ਚ ਇੰਪਰੂਵਮੈਂਟ ਹੋਈ ਹੈ, ਜਿਹੜੇ ਮੂਵਮੈਂਟ ਉਹ ਨਹੀਂ ਕਰ ਸਕਦੇ ਸੀ, ਉਹ ਕਰਨੇ ਸ਼ੁਰੂ ਹੋ ਗਏ।
ਮੈਨੂੰ ਲੈਗਸ ਦੀ ਵੈਰੀਕੋਜ਼ ਦੀ ਪ੍ਰੋਬਲਮ ਸੀ, ਜੋ ਮੇਰੀ ਦੂਰ ਹੋਣੀ ਸ਼ੁਰੂ ਹੋ ਗਈ ਆ। ਹੁਣ ਇਹ ਮੈਨੂੰ ਬਹੁਤ ਘੱਟ ਪ੍ਰੋਬਲਮ ਹੈ, ਜਿਵੇਂ ਲੈਗਸ 'ਚ ਪੇਨ ਹੋਈ ਜਾਂਦੀ ਸੀਗੀ, ਇਹ ਲਗਾਤਾਰ ਯੋਗਾ ਕਰਨ ਨਾਲ ਮੇਰੀ ਇਹ ਪ੍ਰੋਬਲਮ ਦੂਰ ਹੋਈ ਹੈ। ਮੈਂ bhagwant mann ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹੈਗੀ ਹਾਂ।
ਸਭ ਤੋਂ ਪਹਿਲਾਂ ਮੈਂ thank you ਕਰਦੀ ਹਾਂ, ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇੰਨਾ ਵਧੀਆ ਸਿਹਤ ਪੱਖੀ ਉਪਰਾਲਾ ਕੀਤਾ, ਜਿਹਦੇ ਵਿੱਚ ਸਾਨੂੰ ਇੰਨਾ ਵਧੀਆ ਯੋਗਸ਼ਾਲਾ ਦਿੱਤੀ ਹੈ।
ਮੈਂ ਪੰਜਾਬ ਸਰਕਾਰ ਦਾ, ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ, ਸਾਡੀ ਡਿਗਰੀਆਂ ਦੀ ਕਦਰ ਪਾਈ ਤੇ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਯੋਗਾ ਜਿਹੜਾ ਸਿਖਾਇਆ ਜਾਂਦਾ, ਸਾਨੂੰ ਕਰਾਇਆ ਜਾਂਦਾ, ਇਹਦੇ ਨਾਲ ਕੀ ਹੈ, ਸਾਡੀ ਸਿਹਤ ਬੜੀ ਮਤਲਬ ਵਧੀਆ ਹੋ ਰਹੀ ਹੈ। ਸੋ ਧੰਨਵਾਦ ਕਰਦੀ ਹਾਂ ਮੈਂ bhagwant mann ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਸੋਚਿਆ।
ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਬਹੁਤ ਵਧੀਆ ਉਪਰਾਲਾ ਜੋ ਉਹਨਾਂ ਨੇ CM ਦੀ ਯੋਗਸ਼ਾਲਾ ਦਾ ਕੀਤਾ ਹੈ।